ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਆਪਾਂ ਜਦੋਂ ਵੀ ਇੱਧਰੋਂ ਲੰਘਦੇ ਹਾਂ, ਵੀਡੀਓ ਬਣਾਉਣ ਦਾ ਸੋਚਦੇ ਹਾਂ। ਤੀਜੀ ਵਾਰ ਇਹ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਇੱਥੇ ਖੁਸ਼ਬੂ ਹੀ ਇੱਦਾਂ ਦੀ ਆਉਂਦੀ ਹੈ ਗੁੜ ਦੀ। ਇਹ ਹੈ ਢਾਡਾ ਕਲਾਂ, ਹੁਸ਼ਿਆਰਪੁਰ, ਪੰਜਾਬ। ਇਹ ਗੁੜ ਦਾ ਅਜਿਹਾ ਸਾਫ ਸੁਥਰਾ ਫਾਰਮ ਇੱਥੇ ਬਣਿਆ ਹੈ ਕਿ ਜਿਸ ਨੂੰ ਦੇਖਦਿਆਂ ਲੰਘਦਿਆਂ ਵੀ ਇੱਥੇ ਖੜੋ ਜਾਣ ਨੂੰ ਦਿਲ ਕਰਦਾ ਹੈ। ਔਰ ਇਹ ਉਸ ਦਾ ਬੋਇਲਰ ਹੈ ਜੋ ਇਸ ਨੂੰ ਹੀਟ ਪ੍ਰਦਾਨ ਕਰਦਾ ਹੈ। ਇੱਥੇ ਪੁਰਾਣੇ ਸਮਿਆਂ ਵਾਲਾ ਅੱਗ ਵਾਲਾ ਚੱਕਰ ਨਹੀਂ ਹੈਗਾ, ਬਿਲਕੁਲ ਮਾਡਰਨ ਆਧੁਨਿਕ ਪਲਾਂਟ ਹੈ। ਔਰ ਆਧੁਨਿਕ ਹੋਣ ਦੇ ਨਾਲ ਨਾਲ ਸਫਾਈ ਇੰਨੀ ਜ਼ਿਆਦਾ ਹੈ ਕਿ ਇਸੇ ਸਾਲ ਚਾਲੂ ਹੋਣ ਦੇ ਬਾਵਜੂਦ ਇਹ ਵੱਡੇ ਪੱਧਰ 'ਤੇ ਜਾ ਰਿਹਾ ਹੈ। ਇੱਥੇ ਸਾਰਾ ਪਲਾਂਟ ਆਟੋਮੈਟਿਕਲੀ ਹੈ ਔਰ ਇੱਕ ਕਿਸਾਨ ਨੇ ਇਹ ਸਥਾਪਿਤ ਕੀਤਾ ਹੈ ਬਹੁਤ ਹੀ ਮਿਹਨਤ ਦੇ ਨਾਲ, ਔਰ ਆਪਣਾ ਹੀ ਕਮਾਦ ਬੀਜਦੇ ਹਨ ਉਹ ਵੱਡੀ ਮਾਤਰਾ ਦੇ ਵਿੱਚ। ਅੱਗੇ ਤਾਂ ਉਹ ਮਿੱਲ ਨੂੰ ਜਾਂਦੇ ਰਹਿੰਦੇ ਹਨ ਹਮੇਸ਼ਾ। ਇਹ ਸਿਸਟਮ ਇਜਾਦ ਹੋਣ ਤੋਂ ਬਾਅਦ ਉਹਨਾਂ ਦਾ ਕਾਫੀ ਕੰਮ ਇੱਥੇ ਮਸਲਾ ਹੱਲ ਹੋ ਜਾਵੇਗਾ, ਕਿਉਂਕਿ ਲੋਕਾਂ ਨੂੰ ਸਾਫ ਸੁਥਰਾ ਇੱਕ ਨੰਬਰ ਦਾ ਗੁੜ ਔਰਗੈਨਿਕ ਮੁਹੱਈਆ ਹੋਵੇਗਾ। 80 ਰੁਪਏ ਕਿੱਲੋ ਦੇ ਹਿਸਾਬ ਨਾਲ ਦਿੰਦੇ ਹਨ ਅਤੇ ਇਹੀ ਰੇਟ ਹੈ ਹਰ ਇੱਕ ਲਈ। ਅਤੇ ਜਿੰਨਾ ਵੱਡੀ ਮਾਤਰਾ ਦੇ ਵਿੱਚ ਇੱਥੇ ਕੰਮ ਹੋ ਰਿਹਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਔਰ ਪੂਰਾ ਆਟੋਮੈਟਿਕਲੀ ਗੰਨੇ ਦੀ ਰਸ ਤੋਂ ਲੈ ਕੇ ਸਭ ਕੁਛ ਆਟੋਮੈਟਿਕਲੀ ਆ ਕੇ। ਔਰ ਹੀਟਿੰਗ ਪ੍ਰੋਡਕਟ ਜੋ ਹੈ ਉਹ ਬੋਇਲਰ ਹੈ, ਜੋ ਇਕੱਠੇ ਚੌਂ ਚੁੱਭਿਆਂ ਨੂੰ ਤਾਪ ਪ੍ਰਦਾਨ ਕਰਦਾ ਹੈ। ਇਹ ਮੈਲ ਕੱਢ ਰਹੇ ਹਨ, ਨਿਖਾਰ ਰਹੇ ਹਨ। ਸਭ ਤੋਂ ਵੱਡੀ ਗੱਲ ਇਹ ਹੈ ਇਸ ਦੀ ਕਿ ਇਹ ਬਿਲਕੁਲ ਕੈਮੀਕਲ ਤੋਂ ਬਿਨਾਂ, ਔਰ ਕੋਈ ਵੀ ਇੱਥੇ ਚੀਜ਼ ਵਰਤੀ ਨਹੀਂ ਜਾਂਦੀ ਸਿਵਾਏ ਦੇਸੀ ਤੇਲ ਜਾਂ ਪੱਤ ਨੂੰ ਨਿਖਾਰਨ ਵਾਸਤੇ ਸੋਡਾ, ਉਸ ਤੋਂ ਇਲਾਵਾ। ਔਰ ਗੁੜ ਅਜਿਹੀ ਖੁਸ਼ਬੂ ਇੱਥੋਂ ਛੱਡਦਾ ਹੈ ਕਿ ਪਲਾਂਟ ਦੇ ਕੋਲ ਦੀ ਹਰ ਕੋਈ ਲੰਘਣ ਵਾਲਾ ਖੜ੍ਹਾ ਹੋ ਜਾਂਦਾ ਹੈ ਔਰ ਦੇਖਣ ਵਾਲੇ ਬਹੁਤ ਆਉਂਦੇ ਹਨ। ਹਰ ਇੱਕ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਸਿਸਟਮ ਪੂਰੀ ਤਰ੍ਹਾਂ ਬੰਦ ਹੈ, ਜਾਲੀ ਦੇ ਵਿੱਚ ਹੈ। ਆਲੇ ਦੁਆਲੇ ਤੋਂ ਜਾਲੀਦਾਰ ਕਵਰ ਲੱਗਾ ਹੋਇਆ ਹੈ, ਉੱਪਰ ਸ਼ੈੱਡ ਹੈ। ਸਫਾਈ ਇਸੇ ਕਰਕੇ ਜ਼ਿਆਦਾ ਹੈ ਕਿ ਕੋਈ ਮਿੱਟੀ ਘੱਟੇ ਦਾ ਕੋਈ ਇਹਦੇ ਵਿੱਚ ਦੂਜਾ ਨਹੀਂ ਹੈਗਾ। ਦੂਸਰੀ ਗੱਲ, ਸਾਰਾ ਕੁਝ ਪਿੱਛਿਓਂ ਹੀ ਗੰਨੇ ਦਾ ਰਸ ਪੁਣ ਹੋ ਕੇ ਆਉਂਦਾ ਹੈ। ਤੀਜੀ ਗੱਲ, ਜੋ ਇੱਥੇ ਸੇਕ ਹੈ ਆਪਣੇ ਹੱਥ ਵਿੱਚ ਹੈ, ਜਿਵੇਂ ਕਿ ਸਾਨੂੰ ਮਾਲਕ ਨੇ ਦੱਸਿਆ ਸੀ, ਉਸ ਨੂੰ ਲੋੜ ਅਨੁਸਾਰ ਵੱਧ ਘੱਟ ਕਰ ਸਕਦੇ ਹਾਂ। ਇਸੇ ਕਰਕੇ ਇਹ ਕਾਮਯਾਬੀਆਂ ਦੀਆਂ ਨਵੀਆਂ ਬੁਲੰਦੀਆਂ 'ਤੇ ਜਾ ਰਿਹਾ ਹੈ। ਇੰਡੀਵਿਜੂਅਲ ਤੌਰ 'ਤੇ ਇਕੱਲੇ ਕਿਸਾਨ ਵੱਲੋਂ ਲਾਇਆ ਗਿਆ 30 ਲੱਖ ਦੀ ਲਾਗਤ ਨਾਲ ਇਹ ਪਲਾਂਟ ਹੈ, ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਗੁੜ ਦਾ ਭਵਿੱਖ ਹੋਵੇਗਾ।
ਔਰ ਇਹ ਕਾਫੀ ਹੱਦ ਤੱਕ ਭਈਆਂ ਵਾਲੇ ਗੁੜ ਤੋਂ ਲੋਕਾਂ ਨੂੰ ਛੁਟਕਾਰਾ ਦਵਾਏਗਾ। ਕੋਈ ਵੀ ਖਰੀਦਣਾ ਚਾਹੁੰਦਾ ਹੋਵੇ, ਲੈਣਾ ਚਾਹੁੰਦਾ ਹੋਵੇ, ਇੱਥੇ ਆ ਸਕਦਾ ਹੈ, ਦੇਖ ਸਕਦਾ ਹੈ। ਢਾਡਾ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਹੈ, ਮਾਲਪੁਰ ਦੇ ਬਿਲਕੁਲ ਨੇੜੇ। ਔਰ ਪੂਰੀ ਤਰ੍ਹਾਂ ਆਟੋਮੈਟਿਕਲੀ ਸਿਸਟਮ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਦੇਖੋ ਗੁੜ ਨਿਕਲਣ ਦਾ। ਇਸ ਵਿਸ਼ੇ ਤੇ ਇਹ ਸਾਡੀ ਆਖਰੀ ਵੀਡੀਓ। ਪਹਿਲਾਂ ਵੀ ਅਸੀਂ ਦੋ ਵੀਡੀਓ ਇਹਦੇ ਨਾਲ ਹੀ ਸੰਬੰਧਿਤ ਬਣਾ ਚੁੱਕੇ ਹਾਂ। ਕਾਫੀ ਗੱਲਾਂ ਫਿਰ ਰਹਿ ਜਾਂਦੀਆਂ, ਫਿਰ ਰਹਿ ਜਾਂਦੀਆਂ। ਆਖਰ ਅਸੀਂ ਆਪਣੇ ਵੱਲੋਂ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਕੋਈ ਮਿਲਾਵਟ ਨਹੀਂ ਹੈ। ਅਸੀਂ ਖੁਦ ਆਪ, ਮੇਰਾ ਪਲਾਂਟ ਦੇ ਨਾਲ ਕੋਈ ਸਰੋਕਾਰ ਨਹੀਂ ਹੈ ਜਾਂ ਕੋਈ ਮੇਰਾ ਨਹੀਂ ਕੰਮ ਨਹੀਂ ਹੈ। ਮੈਨੂੰ ਇੰਨਾ ਚੰਗਾ ਲੱਗਣ ਕਰਕੇ ਮੈਂ ਇਹਦੇ ਬਾਰੇ ਇੰਨਾ ਇੰਟਰਸਟਡ ਹਾਂ, ਕਿਉਂਕਿ ਅਸੀਂ ਖੰਡ ਦੀ ਜਗ੍ਹਾ 'ਤੇ ਗੁੜ ਵਰਤਦੇ ਹਾਂ ਔਰ ਹੁਣ ਜਦੋਂ ਦਾ ਇਹ ਚਾਲੂ ਹੋਇਆ ਹੈ, ਉੱਥੋਂ ਹੀ ਲਿਆ ਕੇ ਵਰਤਦੇ ਹਾਂ ਲਗਾਤਾਰ। 2 ਮਹੀਨੇ ਹੋ ਗਏ ਹਨ। ਇਹ ਕਾਫੀ ਲੰਬਾ ਸਮਾਂ ਚੱਲੇਗਾ ਜੇ ਅਪ੍ਰੈਲ ਤੱਕ। ਇਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਗੁੜ ਦਾ ਰੰਗ ਦੇਖੋ ਔਰ ਗੁੜ ਦੀ ਸ਼ੁੱਧਤਾ ਦਾ ਪਤਾ ਲਾਉਣ ਵਾਲੇ ਤਾਂ ਝੱਟ ਲਾ ਲੈਂਦੇ ਹਨ। ਇਹ ਪੇਸੀਆਂ ਲੱਗ ਰਹੀਆਂ ਹਨ। ਇਸ ਤੋਂ ਬਾਅਦ ਵਾਰ-ਵਾਰ ਅਸੀਂ ਦੱਸ ਚੁੱਕੇ ਹਾਂ, ਢਾਡਾ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਹੈ, ਜੋ ਮਾਲਪੁਰ ਦੇ ਨਜ਼ਦੀਕ ਪੈਂਦਾ ਹੈ, ਢਾਡਾ ਕਲਾਂ। ਔਰ ਇਸ ਵਿਸ਼ੇ ਤੇ ਸਾਡੀ ਆਖਰੀ ਵੀਡੀਓ ਹੈ। ਵੀਡੀਓ ਹੋਰ ਵੀ ਕਿਸੇ ਵਿਸ਼ੇ ਤੇ ਬਣਾਵਾਂਗੇ। ਨਮਸਕਾਰ, ਸਤਿ ਸ੍ਰੀ ਅਕਾਲ।